ਅ, ਪੁਲਿਸ ਸਟੇਸ਼ਨ ਤਲਵਾੜਾ ਵਿਖੇ ਅੱਜ ਮਾਰਨਿੰਗ ਇੱਕ ਨਾ ਵੀਡੀਓ ਵਾਇਰਲ ਹੋਈ ਸੀ ਵੀ ਪਿੰਡ ਸੁਖਚੈਨਪੁਰ ਦੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਸ ਤੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਅ, ਸਰਦਾਰ ਹਰਜਿੰਦਰ ਸਿੰਘ ਐਸਐਚਓ ਤਲਵਾੜਾ ਨਾਲ ਮਾਈਨਿੰਗ ਜੇਈ ਨਿਤਿਸ਼ ਕੁਮਾਰ ਜੀ, ਇਹਨਾਂ ਨੇ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ। ਮੌਕੇ ਦੇ ਉੱਤੇ ਇੱਕ ਟਿੱਪਰ ਤੇ ਇੱਕ ਜਿਹੜਾ ਜੇਸੀਬੀ ਉੱਤੇ ਅ, ਕੰਮ ਕਰ ਰਹੇ ਸੀ, ਜੋ ਉਹ- ਉਹਨਾਂ ਨੂੰ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਮਾਈਨਿੰਗ ਐਕਟ ਦੇ ਤਹਿਤ ਪਰਚਾ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇਹ ਪਰਚਾ ਜਿਹੜਾ ਦਾਇਰ ਹੋ ਕੀਤਾ ਗਿਆ, ਇਹ ਮਾਲਕ ਤੇ ਹੋਇਆ ਜਾਂ ਕਿਸ ਤੇ ਹੋਇਆ?
ਇਹ ਜਿਹੜੇ ਕ੍ਰੈਸ਼ਰ ਦੇ ਮਾਲਕ ਨੇ, ਉਹਨਾਂ ਦੇ ਉੱਤੇ ਅ, ਪਰਚਾ ਰਜਿਸਟਰ ਕੀਤਾ ਗਿਆ ਜੀ।
ਜੀ ਸਰ। ਸਰ, ਕੀ ਕੀ ਮਸ਼ੀਨਰੀ ਜ਼ਬਤ ਕੀਤੀ?
ਉੱਥੋਂ ਇੱਕ ਜੇਸੀਬੀ ਐਂਡ ਇੱਕ ਜਿਹੜਾ ਟਿੱਪਰ ਹੈ, ਉਹ ਬਰਾਮਦ ਅ, ਬਰਾ- ਬਰਾਮਦ ਕੀਤਾ ਗਿਆ ਹੈ।
ਸਰ, ਇਹ ਤੋਂ ਇਲਾਵਾ ਹੋਰ ਵੀ ਕਈ ਮਾਈਨਿੰਗ ਨਜਾਇਜ਼ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਵੀ ਅਸੀਂ ਅ, ਕਰ ਰਹੇ ਹਾਂ ਸਰਚ। ਜਿਹੜਾ ਵੀ ਗੈਰ ਕਾਨੂੰਨੀ ਮਾਈਨਿੰਗ ਕਰੇਗਾ, ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਦੋਸਤੋ, ਅੱਜ ਤਰੀਕ ਇੱਕ ਮਈ ਤੇ ਸਮਾਂ ਸਵੇਰੇ ਸਾਢੇ ਸੱਤ ਕੁ ਵਜੇ ਦਾ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਸੁਖਚੈਨਪੁਰ ਵਿਖੇ, ਜਿੱਥੇ ਸ਼ਿਵਾਲਿਕ ਦੀਆਂ ਪਹਾੜੀਆਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਇਹ ਪਹਾੜੀਆਂ ਤੁਸੀਂ ਆਪਣੀ ਅੱਖਾਂ ਨਾਲ ਦੇਖ ਸਕਦੇ ਹੋ ਕਿ ਸਾਹਮਣੇ ਲੱਗੀ ਚੇਨ ਵਾਲੀ ਮਸ਼ੀਨ ਤੇ ਲੋਡ ਹੋ ਰਿਹਾ ਟਿੱਪਰ ਤੇ ਉੱਚੇ ਉੱਚੇ ਪਹਾੜਾਂ ਨੂੰ ਕਿਸ ਤਰੀਕੇ ਨਾਲ ਨਸ਼ਟ ਕੀਤਾ ਗਿਆ। ਇਹ ਕ੍ਰੈਸ਼ਰ ਮਾਫੀਆ ਸਵੇਰੇ ਛੇ ਵਜੇ ਤੋਂ ਸ਼ੁਰੂ ਹੋ ਚੁੱਕੇ ਨੇ ਤੇ ਲਗਾਤਾਰ ਪਹਾੜ ਦੀ ਪੁਟਾਈ ਕੀਤੀ ਜਾ ਰਹੀ ਹੈ। ਜਲ, ਜੰਗਲ, ਜ਼ਮੀਨ ਨੂੰ ਬਚਾਉਣ ਵਾਸਤੇ ਸਾਡਾ ਇੱਕ ਜੱਥਾ ਡੀਸੀ ਸਾਹਿਬ ਕੋਲ ਪੁੱਜਿਆ ਸੀ, ਜਿਸ ਦੇ ਉੱਪਰ ਡੀਸੀ ਸਾਹਿਬ ਨੇ ਇੱਕ ਕਮੇਟੀ ਦਾ ਗਠਨ ਕੀਤਾ। ਕਮੇਟੀ ਨੇ ਇਸ ਇਲਾਕੇ ਵਿੱਚ ਆ ਕੇ ਆਪਣਾ ਵਿਜ਼ਿਟ ਕੀਤਾ, ਪਰ ਕਮੇਟੀ ਦਾ ਕੋਈ ਵੀ ਮੈਂਬਰ ਜਿੱਥੇ ਪਹਾੜੀਆਂ ਪੱਟੀਆਂ ਗਈਆਂ, ਉੱਪਰ ਨਹੀਂ ਗਿਆ। ਮੇਨ ਰੋਡ ਤੇ ਖੜ੍ਹੇ ਹੋ ਕੇ ਫੋਟੋਆਂ ਖਿਚਾ ਕੇ ਤੁਰ ਗਏ ਤੇ ਉਸ ਤੋਂ ਬਾਅਦ ਮਾਫੀਆ ਫਿਰ ਸਕਰੀਆ ਹੋ ਗਿਆ। ਤੇ ਆਹ ਤੁਹਾਡੇ ਸਾਹਮਣੇ ਪਿੰਡ ਸੁਖਚੈਨਪੁਰ ਵਿੱਚ ਜੋ ਪਹਾੜੀਆਂ ਨੂੰ ਪੱਟਿਆ ਜਾ ਰਿਹਾ, ਉਹ ਇੱਕ ਵਾਰ ਫਿਰ ਰੱਖ ਰਹੇ ਹਾਂ। ਪੂਰਾ ਹਰਾ ਭਰਾ ਜੰਗਲ, ਪੂਰਾ ਵੈਜੀਟੇਸ਼ਨ ਨਾਲ ਭਰਪੂਰ। ਆਸ-ਪਾਸ ਦੇ ਫੀਚਰ ਨੂੰ ਤੁਸੀਂ ਦੇਖੋ, ਕਿਸ ਤਰ੍ਹਾਂ ਹਰੇ ਭਰੇ ਲਹਿਰਾਂਦੇ ਪਰਬਤਾਂ ਨੂੰ। ਤੇ ਇੱਕ ਗੱਲ ਹੋਰ ਮੈਂ ਇੱਥੇ ਰੱਖਣਾ ਚਾਹੁੰਦਾ ਕਿ ਅਸੀਂ ਜਦੋਂ ਡੀਸੀ ਸਾਹਿਬ ਦੇ ਦਫ਼ਤਰ ਮਿਲੇ ਤੇ ਉਹਨਾਂ ਸਾਡੇ ਨੋਟਿਸ ਵਿੱਚ ਇੱਕ ਗੱਲ ਹੋਰ ਲਿਆਂਦੀ ਕਿ ਕ੍ਰੈਸ਼ਰ ਮਾਫੀਆ ਮਾਲ ਕਿਤੋਂ ਬਾਹਰੋਂ ਪੱਟ ਕੇ ਲਿਆਂਦੇ ਨੇ ਤੇ ਉੱਥੇ ਕ੍ਰੈਸ਼ਿੰਗ ਦਾ ਕੰਮ ਕਰਦੇ ਨੇ। ਤੇ ਆਹ ਜਿਹੜੇ ਪਹਾੜ ਉਰੇ ਲੱਗੀਆਂ ਮਸ਼ੀਨਾਂ ਅਗਰ ਸਾਨੂੰ ਨਜ਼ਰ ਆਉਂਦੀਆਂ ਤੇ ਪ੍ਰਸ਼ਾਸਨ ਨੂੰ ਕਿਉਂ ਨਜ਼ਰ ਨਹੀਂ ਆਉਂਦੀਆਂ? ਆਹ ਤੁਹਾਡੇ ਸਾਹਮਣੇ ਇੱਕ ਗੱਡੀ ਚੁੱਲ ਗਈ ਤੇ ਦੂਜੀ ਗੱਡੀ ਸਾਈਡ ਤੇ ਬੈਕ ਹੋ ਰਹੀ ਹੈ ਤੇ ਇਸ ਤਰਫ ਕ੍ਰੈਸ਼ਰ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ।